ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਆਖਰ ਕਦੋਂ ਹੋਣਗੇ? ਭਾਰਤ ਰਹਿੰਦੇ ਸਿੱਖਾਂ ਦੀ ਲੰਮੇ ਸਮੇਂ ਤੋਂ ਇਹ ਮੰਗ ਚੱਲ ਰਹੀ ਹੈ। ਸਰਕਾਰਾਂ ਵੱਲੋਂ ਕੋਈ ਵੀ ਠੋਸ ਕਦਮ ਨਾ ਚੁੱਕੇ ਜਾਣ ਤੇ ਰੋਸ ਜਤਾਉਂਦਿਆਂ ਅੱਜ ਸਰਹੱਦ ਤੇ ਪ੍ਰਦਰਸ਼ਨ ਕੀਤਾ ਗਿਆ। ਸਿੱਖ ਸ਼ਰਧਾਲੂਆਂ ਨੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਸਰਹੱਦ ਤੇ ਭੁੱਖ ਹੜਤਾਲ ਕੀਤੀ। ਸਰਹੱਦ ਤੋਂ ਪਾਕਿਸਤਾਨ ਵਾਲੇ ਪਾਸੇ ਸਿਰਫ 4.5 ਕਿਲੋਮੀਟਰ ਦੂਰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਬਿਨਾਂ ਵੀਜ਼ਾ ਦਰਸ਼ਨਾਂ ਲਈ ਸਿੱਖ ਸ਼ਰਧਾਲੂਆਂ ਨੇ ਸਰਹੱਦ ਨੇੜੇ ਭੁੱਖ ਹੜਤਾਲ ਕੀਤੀ। ਸ਼ਾਂਤਮਈ ਤਰੀਕੇ ਨਾਲ ਪਾਠ ਕਰਦਿਆਂ ਭੁੱਖ ਹੜਤਾਲ ਤੇ ਬੈਠੇ ਸ਼ਰਧਾਲੂਆਂ ਦੀ ਇੱਕ ਹੀ ਮੰਗ ਹੈ ਕਿ ਸਰਕਾਰ ਪਾਕਿਸਤਾਨ ਸਰਕਾਰ ਨਾਲ ਗੱਲ ਕਰ ਕੋਈ ਰਾਹ ਕੱਢੇ। ਸਾਲ 2001 ਤੋਂ ਇਸ ਮੰਗ ਦੀ ਅਰਦਾਸ ਕਰ ਸ਼ੁਰੂਆਤ ਕੀਤੀ ਗਈ ਸੀ ਕਿ ਬਿਨਾਂ ਪਾਸਪੋਰਟ, ਬਿਨਾਂ ਵੀਜ਼ਾ ਇੱਕ ਰਸਤਾ ਗੁਰਦੁਆਰਾ ਸਾਹਿਬ ਤੱਕ ਦਿੱਤਾ ਜਾਵੇ।
ਜਿਸ ਤਰ੍ਹਾਂ ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਮੱਕੇ ਜਾਣ ਵਾਸਤੇ ਇਜਾਜ਼ਤ ਦਿੱਤੀ ਜਾਂਦੀ ਹੈ, ਇਸੇ ਤਰ੍ਹਾਂ ਹੀ ਇਹ 4 ਮੀਲ ਦਾ ਜੋ ਪੰਧ ਹੈ, ਬੇਸ਼ੱਕ ਇੱਥੇ ਫੋਰਸ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਨੂੰ ਬਗੈਰ ਪਾਸਪੋਰਟ ਤੋਂ, ਬਗੈਰ ਵੀਜ਼ੇ ਤੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਦਰਸ਼ਨ ਕਰਾਏ ਜਾਣ।
ਅਸੀਂ ਭੁੱਖ ਹੜਤਾਲ ਰੱਖੀ ਹੈ, ਨਾਲ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਾਂ। ਉਹ ਜਪਜੀ ਸਾਹਿਬ ਜਿਹੜਾ ਕਰਤਾਰਪੁਰ ਵਿਖੇ ਰਚਿਆ ਗਿਆ ਸੀ। ਸਾਡੇ ਮਨਸ਼ਾ ਹਿੰਦੁਸਤਾਨ ਦੀ ਸਰਕਾਰ ਨੂੰ ਟੁੰਬਣਾ, ਭਾਈ ਲੋਕਾਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ, ਡੈਮੋਕ੍ਰੈਟਿਕ ਮੰਗਾਂ ਨੇ, ਉਹਨਾਂ ਵੱਲ ਤਵੱਜੋ ਦਿਓ, ਇਹ ਰਸਤਾ ਖੋਲ੍ਹ ਦਿਓ ਤਾਂ ਕਿ ਦੋਨਾਂ ਮੁਲਕਾਂ ਵਿੱਚ ਅਮਨ ਹੋ ਜਾਏ।
ਫਿਲਹਾਲ ਇਹਨਾਂ ਸ਼ਰਧਾਲੂਆਂ ਦੀ ਆਸਥਾ ਦੀ ਕਦਰ ਕਰਦਿਆਂ ਬੀਐਸਐਫ ਵੱਲੋਂ ਸਰਹੱਦ ਤੇ ਇੱਕ ਉੱਚੇ ਥੜੇ ਤੇ ਦੂਰਬੀਨ ਦੀ ਮਦਦ ਨਾਲ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਏ ਜਾਂਦੇ ਨੇ। ਪਰ ਸੰਗਤਾਂ ਦੀ ਮੰਗ ਹੈ ਕਿ ਉਹ ਪਹਿਲੀ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਨੂੰ ਨੇੜੇ ਤੋਂ ਸਿਜਦਾ ਕਰਨਾ ਚਾਹੁੰਦੇ ਨੇ।